ਬਹੁਤ ਬਹੁਤ ਧੰਨਵਾਦ। ਸਰਦਾਰ ਬਲਵਿੰਦਰ ਸਿੰਘ ਕਪੂਰ ਜੀ ਤੇ ਸੰਜੀਵ ਗੁਪਤਾ ਜੀ, ਉਹਨਾਂ ਨੇ ਅੱਜ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਆ। ਬੀਜੇਪੀ ਦੇ ਪਰਿਵਾਰ ਚ ਆਉਣ ਤੇ ਉਹਨਾਂ ਨੂੰ ਜੀ ਆਇਆਂ ਨੂੰ ਅਤੇ ਅਸੀਂ ਆਸ ਰੱਖਦੇ ਹਾਂ ਕਿ ਇਹ ਦੇਸ਼ ਹਿੱਤ ਦੇ ਵਿੱਚ ਕੰਮ ਕਰਨਗੇ ਤੇ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤ ਕਰਨਗੇ। ਬਹੁਤ ਬਹੁਤ ਧੰਨਵਾਦ। ਕੇ ਲਿਏ ਅਪਾਰ ਜਿੰਦਾਬਾਦ। श्री नरेंद्र भाई मोदी जिंदाबाद। श्री नरेंद्र भाई मोदी जिंदाबाद। भारतीय जनता पार्टी जिंदाबाद। भारत माता की जय। वंदे मातरम, वंदे मातरम। ये चलो, भला हो जिसमें देश का वो काम सब किए चलो। संगठन गढ़े चलो, सुपंथ पर वो काम सब किए चलो। भला हो जिसमें देश का वो काम सब किए चलो। आ रही के लिए कभी न रक्तपात हो। भूल कर भी मुख से जाति पंथ की न बात हो। भूल कर भी चलो, संगठन बढ़े चलो, पंथ पर बढ़े बढ़ाना सीख लो, एकता के स्वर में गीत गुनगुना।
ਸ਼ਾਰਦਾ ਜੀ,
ਫੋਟੋ ਸਾਰੇ ਦੀ ਆ ਰਹੀ ਮੇਰਾ।
ਆ ਰਹੀ, ਆ ਰਹੀ ਜੀ, ਆ ਰਹੀ।
ਜੀ ਹੈ, ਜੀ ਹੈ।
ਜ਼ਿਲ੍ਹਾ ਕਪੂਰਥਲਾ ਦੇ ਵਿੱਚ ਆਏ ਹੋ, ਕੀ ਕਾਰਨ ਕੀ ਹੈਗਾ ਆਉਣ ਦਾ?
ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੰਗਠਨਾਤਮਕ ਚੋਣ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ, ਉਸ ਸੰਬੰਧ ਦੇ ਵਿੱਚ ਪਰਸੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਸਾਡੇ ਪਾਰਟੀ ਦੇ ਪ੍ਰਧਾਨ ਨੇ ਪਾਰਟੀ ਦੀ ਮੈਂਬਰਸ਼ਿਪ ਦੇ ਕੇ ਇਹਦੀ ਸ਼ੁਰੂਆਤ ਕੀਤੀ ਸੀ। ਕੱਲ੍ਹ ਸਾਡੀ ਸਟੇਟ ਲੈਵਲ ਤੇ ਸਾਡੇ ਜਿਹੜੇ ਸਟੇਟ ਦੇ ਪ੍ਰਧਾਨ ਹੈ, ਉਹਨਾਂ ਨੇ ਚੰਡੀਗੜ੍ਹ ਤੋਂ ਸ਼ੁਰੂਆਤ ਕੀਤੀ ਸੀ। ਅੱਜ ਅਸੀਂ ਡਿਸਟ੍ਰਿਕਟ ਹੈੱਡਕੁਆਟਰ ਤੋਂ ਇਹਨਾਂ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਉਸ ਸੰਬੰਧ ਦੇ ਵਿੱਚ ਅਸੀਂ ਜਿਹੜੇ ਜ਼ਿਲ੍ਹਾ ਕਪੂਰਥਲਾ ਦੇ ਸਾਰੇ ਪਾਰਟੀ ਦੀ ਲੀਡਰਸ਼ਿਪ ਤੇ ਵਰਕਰ ਜਿਹੜੇ ਇੱਥੇ ਇਕੱਠੇ ਹੋਏ।
ਸਰ, ਕੀ ਪ੍ਰਕਿਰਿਆ ਕੀ ਹੈਗੀ, ਕੀ ਰੂਲ ਰੈਗੂਲੇਸ਼ਨ ਹੈਗੇ ਇਸ ਚੀਜ਼ ਦੇ?
ਇਹ ਪ- ਪਾਰਟੀ ਦਾ ਮੈਂਬਰ ਬਣਨ ਲਈ ਅਸੀਂ ਜਿਹੜੀ ਬਿਲਕੁਲ ਪਾਰਦਰਸ਼ਤਾ ਨਾਲ ਬੀਜੇਪੀ ਜਿਹੜੀ ਕੰਮ ਕਰ ਰਹੀ ਹੈ, ਬਾਕੀ ਜਿਹੜੀਆਂ ਪਾਰਟੀਆਂ ਵੈ ਉਹਨਾਂ ਦੀ ਜਿਹੜੀ ਭਰਤੀ ਆਫਲਾਈਨ ਹੁੰਦੀ ਹੈ, ਕੋਈ ਰਿਕਾਰਡ ਨਹੀਂ ਹੁੰਦਾ। ਸਾਡਾ ਸਾਰਾ ਰਿਕਾਰਡ ਦੋ ਹਜ਼ਾਰ ਚੌਦਾਂ ਤੋਂ ਅਮਿਤ ਸ਼ਾਹ ਜੀ ਨੇ ਸ਼ੁਰੂ ਕੀਤਾ ਸੀਗਾ। ਇਹ ਆਨਲਾਈਨ ਪ੍ਰਕਿਰਿਆ ਵੈ। ਅਠਾਸੀ ਜ਼ੀਰੋ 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 ਵੀਹ ਚੌਵੀ ਤੇ ਮਿਸ ਕਾਲ ਕਰਕੇ ਅਸੀਂ ਇਹਦੇ ਮੈਂਬਰ ਬਣ ਸਕਦੇ ਹਾਂ ਤੇ ਜਿਹੜਾ ਸਾਰਾ ਰਿਕਾਰਡ ਸਾਡਾ ਆਨਲਾਈਨ ਚੜ੍ਹ ਜਾਣਾ ਵਾ, ਪਾਰਟੀ ਦੇ ਕੋਲੇ ਰਹੂਗਾ।
ਕਿੰਨੇ ਕੁ ਮੈਂਬਰ ਹਜੇ ਤੱਕ ਬਣ ਚੁੱਕੇ ਹੋ?
ਜਿਹੜੀ ਪਹਿਲਾਂ ਬੀਜੇਪੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਆਪਣਾ ਦੇ ਰੂਪ ਦੇ ਵਿੱਚ ਰਹੀ ਹੈ, ਅਠਾਰਾਂ ਕਰੋੜ ਦੇ ਨੇੜੇ ਜਿਹੜੇ ਇਹਦੇ ਮੈਂਬਰ ਸੀਗੇ, ਪੰਜਾਬ ਦੇ ਵਿੱਚ ਤੇਈ ਲੱਖ ਸੀਗੇ। ਹੁਣ ਇਹਦੀ ਸ਼ੁਰੂਆਤ ਹੋਈ ਆ ਹਲੇ ਤੇ ਇਹ ਗਿਣਤੀ ਅੱਗੇ ਵਧਦੀ ਜਾਊਗੀ। ਸਾਨੂੰ ਉਮੀਦ ਹੈ ਜਿਹੜਾ ਪਹਿਲਾ ਪਿਛਲਾ ਟੀਚਾ ਸੀ ਉਹ ਪਾ- ਪਾਰ ਕਰਾਂਗੇ।
ਬੀਜੇਪੀ ਦੇ ਮੈਂਬਰ ਬਣਾਉਣ ਦਾ ਕਾਰਨ ਪਾਰਟੀ ਮਜ਼ਬੂਤ ਕਰਨਾ ਜਾਂ ਕੋਈ ਹੋਰ ਵੀ ਚੀਜ਼ ਹੈ?
ਬਿ- ਬਿਲਕੁਲ ਪਾਰਟੀ ਮਜ਼ਬੂਤ ਕਰਨਾ।
ਜਿਹੜੇ ਮੈਂਬਰਸ਼ਿਪ ਹੋਏਗੀ, ਇਹਦੇ ਬੇਸ ਤੇ ਅਗਲੇ ਇਲੈਕਸ਼ਨ ਹੋਣਗੇ, ਜਿੱਦਾਂ ਪ੍ਰਧਾਨਗੀ ਦੇ, ਜਨਰਲ ਸੈਕਟਰੀ ਦੇ?
ਹਾਂ, ਬ- ਬ- ਜਿਹੜਾ ਪਾਰਟੀ ਦਾ ਸੰਗਠਨਾਤਮਕ ਢਾਂਚਾ ਵਾ, ਉਹ ਇਹਦੇ ਬੇਸ ਤੇ ਹੀ ਅ, ਬਣੂਗਾ ਜੀ।
ਅੱਛਾ, ਜਿਹੜੇ ਚੀਜ਼ ਵਧੀਆ ਪਰਫਾਰਮ ਕਰਨਗੇ, ਫਿਰ ਉਹਨਾਂ ਦੇ ਨਾਮ ਉੱਤੇ ਉਹਨਾਂ ਦੇ
ਹਾਂ, ਉਹ ਪਾਰਟੀ ਦੀ ਜਿਹੜੀ ਪ੍ਰਕਿਰਿਆ ਉਹ ਉਸ ਤਰੀਕੇ ਨਾਲ ਪੂਰੀ ਹੋਊ।
ਓਕੇ।
ਕਪੂਰਥਲਾ ਦੇ ਵਿੱਚ ਜਿਹੜੀ ਮੈਂਬਰ ਬਣਾਓ ਮੁਹਿੰਮ ਸ਼ੁਰੂ ਹੋਈ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਾਡੇ ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਜੇ ਪੀ ਨੱਡਾ ਜੀ ਅਤੇ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਸਾਡੇ ਸੰਗਠਨ ਮੰਤਰੀ ਜੀ, ਸਮੁੱਚੀ ਲੀਡਰਸ਼ਿਪ ਨੇ ਫੈਸਲਾ ਲਿਆ ਕਿ ਜਿਹੜੀ ਪੰਜਾਬ ਦੇ ਵਿੱਚ ਭਰਤੀ ਮੁਹਿੰਮ ਆ, ਉਹਨੂੰ ਬਹੁਤ ਜ਼ੋਰ ਸ਼ੋਰ ਦੇ ਨਾਲ ਸ਼ੁਰੂ ਕੀਤਾ ਜਾਵੇਗਾ। ਜਿਵੇਂ ਜਿਵੇਂ ਕਿ ਸਾਡੇ ਅੱਜ ਪਾਰਟੀ ਦੇ ਸੂਬਾ ਸਕੱਤਰ ਸ਼ਰਮਾ ਜੀ ਆਏ ਆ ਫਰੀਦਕੋਟ ਤੋਂ ਔਰ ਇਹਨਾਂ ਨੂੰ ਦੀ ਪਾਰਟੀ ਡਿਊਟੀ ਲਾਈ ਹੈ ਕਿ ਤੁਸੀਂ ਜਾ ਕੇ ਪ੍ਰੈਸ ਕਾਨਫਰੰਸ ਦੇ ਰਾਹੀਂ ਲੋਕਾਂ ਨੂੰ ਜਾਗਰੂਕ ਕਰੋ ਅਤੇ ਜਿਹੜੇ ਆਪਣੇ ਵਰਕਰ ਆ, ਉਹਨਾਂ ਤੱਕ ਗੱਲ ਸਾਰੀ ਪਹੁੰਚੇ ਕਿ ਆਪਾਂ ਕਿੱਦਾਂ ਮੈਂਬਰਸ਼ਿਪ ਜਿਹੜੀ ਆ double eight double zero double zero ਵੀਹ ਸੌ ਚੌਵੀ 'ਤੇ ਮਿਸ ਕਾਲ ਕਰਕੇ ਉਹ ਸਾਰੀ ਪ੍ਰਕਿਰਿਆ ਸਾਰੇ ਵਰਕਰਾਂ ਨੂੰ ਸਮਝਾਈ ਗਈ ਆ ਅਤੇ ਉਸ ਦੇ ਤਹਿਤ ਜਿੰਨੇ ਵੱਧ ਤੋਂ ਵੱਧ ਮੈਂਬਰ ਅਸੀਂ ਬਣਾਵਾਂਗੇ, ਪਾਰਟੀ ਦਾ ਫਿਰ ਜਿਹੜਾ ਅਗਲਾ ਫੇਸ ਹੋਊਗਾ, ਉਸ ਦੇ ਵਿੱਚ ਅਸੀਂ ਐਕਟਿਵ ਮੈਂਬਰ ਬਣਾਵਾਂਗੇ, ਤਾਂ ਉਹ ਜਿਹੜਾ ਐਕਟਿਵ ਮੈਂਬਰ ਬਣ ਕੇ ਸੌ ਰੁਪਈਆ ਦੀ ਫੀਸ ਦੇ ਕੇ ਜਿਹੜਾ ਕਿ ਅਗਾਂਹ ਅਹੁਦੇਦਾਰ ਬਣਨੇ ਆ ਪਾਰਟੀ ਦੇ ਜਾਂ ਜਾਂ ਇਲੈਕਸ਼ਨਾਂ ਲੜਨੀਆਂ, ਉਹ ਉਹਨਾਂ ਦੇ ਵਿੱਚੋਂ ਲੜਾਈਆਂ ਜਾਣ।
ਪ੍ਰਾਇਮਰੀ ਮੈਂਬਰਸ਼ਿਪ ਕਿੰਨੀ ਹੋ ਗਈ ਹੈ ਡਿਸਟ੍ਰਿਕਟ?
ਹਾਲੇ ਸਟਾਰਟ ਹੋਈ ਆ ਜੀ, ਹਾਲੇ ਕੋਈ ਗਿਣਤੀ ਨਹੀਂ ਹੈਗੀ।
ਪਾਰਟੀ ਵੱਲੋਂ ਜਿਹੜਾ ਡਿਸਟ੍ਰਿਕਟ ਨੂੰ ਇੱਕ ਟੀਚਾ ਕਿੰਨਾ ਕੁ ਦਿੱਤਾ ਗਿਆ?
ਦੱਸਿਆ ਮੇਰੇ ਤੋਂ ਪਹਿਲਾਂ ਸ਼ਰਮਾ ਜੀ ਨੇ ਕਿ ਹਰ ਮੰਡਲ ਦੇ ਵਿੱਚ ਦੋ ਸੌ ਐਕਟਿਵ ਮੈਂਬਰ ਜਿਹੜਾ ਉਹ ਬਣਾਉਣਾ ਜ਼ਰੂਰੀ ਹੈ।
ਨਹੀਂ, ਜ਼ਿਲ੍ਹੇ ਜ਼ਿਲ੍ਹੇ ਦਾ ਤਾਂ ਉਹ ਤਾਂ ਮੰਡਲ ਦਾ ਹੋ ਗਿਆ ਨਾ, ਜ਼ਿਲ੍ਹੇ ਦਾ ਜ਼ਿਲ੍ਹੇ ਦਾ
ਮੰਡਲ ਜ਼ਿਲ੍ਹੇ ਦਾ ਆਪਣੇ ਸਤਾਰਾਂ ਮੰਡਲ ਪੈ ਗਏ, ਹਿਸਾਬ ਨਾਲ ਕਿੰਨੇ ਬਣਦੇ।
ਕੋਈ ਮੈਸੇਜ ਦੇਣਾ ਚਾਹੁੰਦੇ ਜੀ ਆਮ ਪਬਲਿਕ ਨੂੰ?
ਬਸ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਕਿ ਚਾਹੁੰਦਾ ਕਿ ਹਰ ਕਿਹੜਾ ਵਰਕਰ ਆ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਪਿਆਰ ਕਰਦਾ ਆ ਔਰ ਦੇਸ਼ ਹਿੱਤ ਦੇ ਵਿੱਚ ਜਿਹੜਾ ਆਪਾਂ ਇਹ ਕੰਮ ਕਰਨਾ, ਜੇ ਕਿ ਜਿਹੜੇ ਦੇਸ਼ ਦੇ ਨਾਲ ਲੋਕੀ ਪਿਆਰ ਕਰਦੇ ਆ, ਰਾਸ਼ਟਰ ਹਿੱਤ ਦੀ ਗੱਲ ਕਰਦੇ ਆ, ਉਹ ਆਪਾਂ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਕਿ ਜਿਹੜੀ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਗੱਲ ਕਰਦੀ ਹੈ। ਬਾਕੀ ਪਾਰਟੀਆਂ ਤੁਸੀਂ ਹਿਸਾਬ ਕਿਤਾਬ ਦੇਖ ਹੀ ਲਿਆ ਸਾਰੀਆਂ ਦਾ। ਸੋ ਦੇਸ਼ ਦੇ ਹਿੱਤ ਦੇ ਵਿੱਚ ਰਾਸ਼ਟਰ ਦੀ ਭਾਵਨਾ ਪੈਦਾ ਕਰਨ ਵਾਸਤੇ, ਲੋਕਾਂ ਦੇ ਵਿੱਚ ਜਾਗਰੂਕਤਾ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਬਣੋ, ਤਾਂ ਜੋ ਸਾਡਾ ਜਿਹੜਾ ਦੇਸ਼ ਆ ਉਹ ਦੁਨੀਆ 'ਚ, ਜੋ ਸਾਡੇ ਮੋਦੀ ਸਾਹਿਬ ਚਾਹੁੰਦੇ ਆ ਕਿ ਦੁਨੀਆ ਦੇ ਵਿੱਚੋਂ ਪਹਿਲਾ ਦੇਸ਼ ਭਾਰਤ ਦੇਸ਼ ਬਣ ਸਕੇ।